ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਵਿੱਚੋਂ ਦੋਸ਼ੀ ਜਿਹੜਾ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋ ਗਿਆ। ਜੀ ਹਾਂ, ਦੱਸਿਆ ਜਾ ਰਿਹਾ ਕਿ ਅੱਜ ਜਿਹੜਾ ਕਿ ਵੀਹ ਤਰੀਕ ਨੂੰ ਅ, ਦੁਪਹਿਰੇ ਜਦੋਂ ਇਸ ਵਿਅਕਤੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਬਲਵਿੰਦਰ ਨਾਮ ਦਾ ਜਿਹੜਾ ਦੋਸ਼ੀ ਦੱਸਿਆ ਜਾ ਰਿਹਾ, ਜੋ ਕਿ ਅ, ਕੋਰਟ ਦੇ ਵਿੱਚੋਂ ਜਿਹੜਾ ਫਰਾਰ ਹੋ ਗਿਆ। ਜੀ ਹਾਂ, ਦੱਸਿਆ ਜਾ ਰਿਹਾ ਕਿ ਇਹ ਜਿਹੜਾ ਦੋਸ਼ੀ ਹੈ, ਇਸ ਦੇ ਉੱਤੇ ਵਾਹਵੇ ਜਿਹੜੇ ਮੁਕੱਦਮੇ ਵੀ ਦਰਜ ਨੇ, ਜੋ ਕਿ ਅੱਜ ਕੋਰਟ ਦੇ ਵਿੱਚ ਪੇਸ਼ ਕਰਨ ਦੇ ਲਈ ਜਿਹੜੇ ਪੁਲਿਸ ਪ੍ਰਸ਼ਾਸਨ ਜਿਹੜਾ ਇਸ ਨੂੰ ਲੈ ਕੇ ਆਉਂਦਾ, ਜਿਸ ਤੋਂ ਬਾਅਦ ਉਹਨਾਂ ਨੂੰ ਚਕਮਾ ਦੇ ਕੇ ਜਿਹੜਾ ਇਹ ਫਰਾਰ ਹੋ ਜਾਂਦਾ। ਹਾਲਾਂਕਿ ਇਸ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ, ਲਾਪਰਵਾਹੀ ਜਿਹੜੀ ਹੈ ਦੱਸੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਦੀ। ਲੇਕਿਨ ਉੱਥੇ ਜੇ ਗੱਲ ਕਰੀਏ ਤਾਂ ਇਸ ਬਾਬਤ ਜਦੋਂ ਚੌਂਕੀ ਕੋਰਟ ਕੰਪਲੈਕਸ ਨੂੰ ਅ, ਪੁੱਛਿਆ ਗਿਆ ਤਾਂ ਉਹਨਾਂ ਦੇ ਵੱਲੋਂ ਜਿਹੜਾ ਸਾਰਿਆਂ ਚੀਜ਼ਾਂ ਤੋਂ ਜਿਹੜਾ ਮਨਾ ਕਰ ਦਿੱਤਾ ਗਿਆ। ਹਾਲਾਂਕਿ ਉਹਨਾਂ ਦੇ ਵੱਲੋਂ ਇਹ ਵੀ ਜਾਣਕਾਰੀ ਅ, ਸਾਂਝੀ ਕ- ਅ, ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਕਿ ਉਹਨਾਂ ਨੂੰ ਇਸ ਬਾਬਤ ਕੁਝ ਨਹੀਂ ਪਤਾ। ਲੇਕਿਨ ਇੱਥੇ ਜੇ ਗੱਲ ਕਰੀਏ ਤਾਂ ਅਧਿਕਾਰਿਕ ਪੁਸ਼ਟੀ ਇਸ ਦੀ ਨਹੀਂ ਹੋਈ, ਲੇਕਿਨ ਸੂਤਰਾਂ ਦੇ ਮੁਤਾਬਿਕ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕੋਰਟ ਕੰਪਲੈਕਸ ਦੇ ਵਿੱਚੋਂ ਜਿਹੜਾ ਇਹ ਮੁਲਾਜ਼ਮ ਮੁਜਰਿਮ ਹੈ, ਜਿਹੜਾ ਦੋਸ਼ੀ ਹੈ, ਇਹ ਬਲਵਿੰਦਰ ਸਿੰਘ ਜਿਹੜਾ ਦੱਸਿਆ ਜਾ ਰਿਹਾ ਪੁੱਤਰ ਠਾਕਰ ਸਿੰਘ, ਜੋ ਕਿ ਦਲੇਸੀ ਥਾਣੇ ਦੇ ਵਿੱਚ ਜਿਸ ਦੇ ਉੱਤੇ ਮਾਮਲਾ ਦਰਜ ਹੈ, ਉਸ ਨੂੰ ਜਿਹੜਾ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਸੀ। ਇਸ ਤੋਂ ਅ, ਬਾਅਦ ਜਿਹੜਾ ਦੱਸਿਆ ਜਾ ਰਿਹਾ ਕਿ ਆ ਉਹ ਫਰਾਰ ਹੋ ਗਿਆ। ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ ਕੋਰਟ ਕੰਪਲੈਕਸ ਦੀਆਂ ਤੇ ਦੋਸ਼ੀ ਜਿਹੜਾ ਅ, ਇਸ ਤੋਂ ਫਰਾਰ ਹੋਇਆ ਉਸ ਦੀ ਵੀ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ। ਇਸ ਵੇਲੇ ਦੀ ਵੱਡੀ।
ਮੈਂ ਇੱਕ ਤੁਹਾਡਾ ਨਾ ਪ੍ਰਿੰਕਲ ਕੈਦੀ ਸੀਗਾ, ਉਹ ਦੋਸ਼ੀ ਸੀਗਾ, ਉਹਨੂੰ ਆਪਾਂ ਪੰਜ ਨੰਬਰ ਥਾਣੇ ਤੋਂ ਉਹਨੂੰ ਆਪਾਂ ਪੇਸ਼ ਕੀਤਾ।
ਇੱਕ ਕੋਈ ਕੈਦੀ ਹੈ ਜੀ ਜੀ
ਹਜੇ ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ
ਨਹੀਂ ਸਰ, ਇੱਕ ਕੋਈ ਕੈਦੀ ਕਹਿੰਦੇ ਨੇ ਭੱਜਿਆ ਹੋਇਆ ਦਰੇਸੀ ਥਾਣੇ ਦਾ ਕੋਈ ਸੀਗਾ,
ਉਹਦੇ ਬਾਰੇ, ਕਿਉਂਕਿ ਮੈਂ ਥਾਣੇ 'ਚ ਆਪਣੇ ਕਰ ਰਿਹਾ ਸੀ, ਹਜੇ ਮੈਨੂੰ ਉਹਦੇ ਬਾਰੇ ਕੋਈ ਜਾਣ ਨਹੀਂ ਨਹੀਂ ਹਜੇ ਨਹੀਂ ਆਇਆ।
ਕੋਈ ਇਨਫੋਰਮੇਸ਼ਨ ਆਈ ਤੁਹਾਡੇ ਕੋਲ ਸਰ?
ਹਜੇ ਮੈਂ ਆਇਆ ਹੀ ਸੀ।
ਪਰ ਕਹਿੰਦੇ ਪਏ ਉਹਦੇ ਚ ਪੋਸਕੋ ਐਕਟ ਲੱਗਾ ਹੋਇਆ ਸੀਗਾ, ਇੱਦਾਂ ਦਾ ਕੋਈ ਮਾਮਲਾ ਸੀਗਾ ਸੰਗੀਨ, ਮਤਲਬ ਆਰੋਪ ਲੱਗੇ ਹੋਏ ਸੀ ਉਸ ਕੈਦੀ ਦੇ ਉੱਤੇ।
ਹਜੇ ਤਾਂ ਮੈਂ ਪੇਸ਼ ਕਰਕੇ ਉਹਨੂੰ ਆਇਆ ਹੀ ਆ ਬੰਦੇ ਨੂੰ, ਮੈਨੂੰ ਹਜੇ ਬਾਰੇ ਉਹਦੇ ਬਾਰੇ ਨਾ ਮੇਰੇ ਕੋਲ ਆਈ ਉਹ ਆਇਆ ਹਜੇ।
ਅੱਛਾ, ਮਤਲਬ ਇਸ ਚੌਂਕੀ ਦੇ ਇੰਚਾਰਜ ਤੁਸੀਂ ਹੋ ਜਿਹੜੀ, ਤੇ ਉਹ ਤੁਹਾਡੇ ਕੋਲ ਹਜੇ ਮਾਮਲਾ ਦੱਸਿਆ ਨਹੀਂ ਕਿਸੇ ਨੇ ਵੀ?
ਹਾਂਜੀ। ਨਹੀਂ, ਮੈਨੂੰ ਨਹੀਂ ਹਜੇ ਨਹੀਂ ਪਤਾ ਲੱਗੀ, ਕਿਉਂ ਮੈਂ ਉੱਥੇ ਕੋਰਟ 'ਚ ਸੀਗਾ ਨਾ।
ਠੀਕ ਹੈ ਸਰ, ਓਕੇ। ਇੱਕ ਕੋਈ ਕੈਦੀ ਹੈ ਜੀ ਜੀ
ਮੈਂ ਇੱਕ ਤੁਹਾਡਾ ਨਾ ਪ੍ਰਿੰਕਲ ਕੈਦੀ ਸੀਗਾ, ਉਹ ਦੋਸ਼ੀ ਸੀਗਾ, ਉਹਨੂੰ ਆਪਾਂ ਪੰਜ ਨੰਬਰ ਥਾਣੇ ਤੋਂ ਉਹਨੂੰ ਆਪਾਂ ਪੇਸ਼ ਕੀਤਾ। ਹਜੇ ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ
ਨਹੀਂ ਸਰ, ਇੱਕ ਕੋਈ ਕੈਦੀ ਕਹਿੰਦੇ ਨੇ ਭੱਜਿਆ ਹੋਇਆ ਦਰੇਸੀ ਥਾਣੇ ਦਾ ਕੋਈ ਸੀਗਾ,
ਉਹਦੇ ਬਾਰੇ, ਕਿਉਂਕਿ ਮੈਂ ਥਾਣੇ 'ਚ ਆਪਣੇ ਕਰ ਰਿਹਾ ਸੀ, ਹਜੇ ਮੈਨੂੰ ਉਹਦੇ ਬਾਰੇ ਕੋਈ ਜਾਣ ਨਹੀਂ ਨਹੀਂ ਹਜੇ ਨਹੀਂ ਆਇਆ।
ਕੋਈ ਇਨਫੋਰਮੇਸ਼ਨ ਆਈ ਤੁਹਾਡੇ ਕੋਲ ਸਰ?
ਹਜੇ ਮੈਂ ਆਇਆ ਹੀ ਸੀ।
ਪਰ ਕਹਿੰਦੇ ਪਏ ਉਹਦੇ ਚ ਪੋਸਕੋ ਐਕਟ ਲੱਗਾ ਹੋਇਆ ਸੀਗਾ, ਇੱਦਾਂ ਦਾ ਕੋਈ ਮਾਮਲਾ ਸੀਗਾ ਸੰਗੀਨ, ਮਤਲਬ ਆਰੋਪ ਲੱਗੇ ਹੋਏ ਸੀ ਉਸ ਕੈਦੀ ਦੇ ਉੱਤੇ।
ਹਜੇ ਤਾਂ ਮੈਂ ਪੇਸ਼ ਕਰਕੇ ਉਹਨੂੰ ਆਇਆ ਹੀ ਆ ਬੰਦੇ ਨੂੰ, ਮੈਨੂੰ ਹਜੇ ਬਾਰੇ ਉਹਦੇ ਬਾਰੇ ਨਾ ਮੇਰੇ ਕੋਲ ਆਈ ਉਹ ਆਇਆ ਹਜੇ।
ਅੱਛਾ, ਮਤਲਬ ਇਸ ਚੌਂਕੀ ਦੇ ਇੰਚਾਰਜ ਤੁਸੀਂ ਹੋ ਜਿਹੜੀ, ਤੇ ਉਹ ਤੁਹਾਡੇ ਕੋਲ ਹਜੇ ਮਾਮਲਾ ਦੱਸਿਆ ਨਹੀਂ ਕਿਸੇ ਨੇ ਵੀ?
ਹਾਂਜੀ। ਨਹੀਂ, ਮੈਨੂੰ ਨਹੀਂ ਹਜੇ ਨਹੀਂ ਪਤਾ ਲੱਗੀ, ਕਿਉਂ ਮੈਂ ਉੱਥੇ ਕੋਰਟ 'ਚ ਸੀਗਾ ਨਾ।
ਠੀਕ ਹੈ ਸਰ, ਓਕੇ। ਇੱਕ ਕੋਈ ਕੈਦੀ ਹੈ ਜੀ ਜੀ
ਮੈਂ ਇੱਕ ਤੁਹਾਡਾ ਨਾ ਪ੍ਰਿੰਕਲ ਕੈਦੀ ਸੀਗਾ, ਉਹ ਦੋਸ਼ੀ ਸੀਗਾ, ਉਹਨੂੰ ਆਪਾਂ ਪੰਜ ਨੰਬਰ ਥਾਣੇ ਤੋਂ ਉਹਨੂੰ ਆਪਾਂ ਪੇਸ਼ ਕੀਤਾ। ਹਜੇ ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ
ਨਹੀਂ ਸਰ, ਇੱਕ ਕੋਈ ਕੈਦੀ ਕਹਿੰਦੇ ਨੇ ਭੱਜਿਆ ਹੋਇਆ ਦਰੇਸੀ ਥਾਣੇ ਦਾ ਕੋਈ ਸੀਗਾ,
ਉਹਦੇ ਬਾਰੇ, ਕਿਉਂਕਿ ਮੈਂ ਥਾਣੇ 'ਚ ਆਪਣੇ ਕਰ ਰਿਹਾ ਸੀ, ਹਜੇ ਮੈਨੂੰ ਉਹਦੇ ਬਾਰੇ ਕੋਈ ਜਾਣ ਨਹੀਂ ਨਹੀਂ ਹਜੇ ਨਹੀਂ ਆਇਆ।
ਕੋਈ ਇਨਫੋਰਮੇਸ਼ਨ ਆਈ ਤੁਹਾਡੇ ਕੋਲ ਸਰ?
ਹਜੇ ਮੈਂ ਆਇਆ ਹੀ ਸੀ।
ਪਰ ਕਹਿੰਦੇ ਪਏ ਉਹਦੇ ਚ ਪੋਸਕੋ ਐਕਟ।